ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਬਾਈ ਅਮਰਤ ਕੋਲ ਜੀ, ਸ਼ਹਿਰ ਅਮ- ਫਤਿਹਗੜ੍ਹ ਪੈਂਦਾ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਇੱਥੇ ਆ ਰਜੇਸ਼, ਇੱਥੇ ਆ ਰਜੇਸ਼।
ਬੜੀਆਂ ਚੰਗੇ ਚੰਗੇ ਗਾਵਾਂ ਲੈ ਕੇ ਆਂਦੇ ਬਾਈ ਉਹਨੇ, ਤੇ ਪੈਂਤੀ ਪੈਂਤੀ ਚਾਲੀ ਚਾਲੀ ਲੀਟਰ ਵਾਲੀ ਗਾਵਾਂ। ਚਲੋ ਅੱਜ ਵੀ ਇਹਨਾਂ ਕੋਲ ਮਾਲ ਸੋਹਣਾ ਲੈ ਕੇ ਆਂਦਾ, ਚਲੋ ਬਾਈ ਨੇ ਬੁਲਾਇਆ ਤੇ ਆਓ ਫਿਰ ਵੀਰ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ, ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਅਮਰ ਜੀ ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ, ਘਰ ਪਰਿਵਾਰ ਸਿਹਤਾਂ ਠੀਕ ਠਾਕ ਜੀ?
ਬਸ ਮੇਰਾ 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 ਜੀ। ਹਾਂਜੀ ਹਾਂਜੀ।
ਚਲੋ ਵਧੀਆ, ਸ਼ੁਕਰ ਹੈ। ਹੋਰ ਸੁਣਾਓ?
ਹੋਰ ਸੁਣਾਓ ਕਿਵੇਂ ਚੱਲਦਾ ਕੰਮ ਜੀ?
ਬੜੀ ਮਹਾਰਾਜ ਦੀ ਕਿਰਪਾ ਸੰਦੀਪ ਜੀ, ਚੱਲੀ ਜਾਂ ਉਹ ਇਦਾਂ ਹੀ ਮੇਲ ਹੀ ਘੱਟ ਹੁੰਦਾ ਤੁਹਾਡੇ ਨਾਲ ਆਪਣਾ, ਕਈ ਵਾਰੀ ਤੁਸੀਂ ਲੰਘ ਜਾਂਦੇ ਹੋ, ਕਈ ਵਾਰੀ ਸਾਡਾ ਨਹੀਂ ਮੇਲ ਹੁੰਦਾ ਜਾਂਦਾ ਵੀ ਇਦਾਂ ਕਰਕੇ।
ਬੜੇ ਟਾਈਮ ਬਾਅਦ ਆਏ ਹਾਂ ਅੱਜ। ਹਾਂਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੋਰ ਠੀਕ ਹੋ?
ਚਲੋ ਹਾਂਜੀ ਮੇਰਾ ਮੇ- ਹਾਂਜੀ ਵਧੀਆ ਚੱਲੀ ਜਾਂਦਾ ਜੀ ਉਹ।
ਠੀਕ ਚੱਲੀ ਜਾਂਦਾ ਜੀ, ਵਧੀਆ। ਬੜਾ ਸੋਹਣਾ ਵਪਾਰੀ ਭਾਈਚਾਰਾ, ਬਹੁਤ ਸੋਹਣੇ ਸਾਰੇ ਕੰਮ ਵਧੀਆ ਸਾਫ ਸੁਥਰਾ ਕਰਨ ਦੇ ਨੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਵਧੀਆ ਕਰਦੇ ਆ ਜੀ।
ਚਲੋ ਪ੍ਰਮਾਤਮਾ ਇਦਾਂ ਹੀ ਹਰ ਇੱਕ ਦਾ ਕਾਰੋਬਾਰ ਚਲਾ ਕੇ ਰੱਖੇ, ਪ੍ਰਮਾਤਮਾ ਵਧੀਆ ਕਰੇ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਤੇ
ਅੱਛਾ ਸੰਦੀਪ ਵੀਰ, ਇੱਕ ਸੂਈ ਵੀ ਆ ਵੈੜ ਪਰਸੋਂ, ਠੀਕ ਹੈ ਜੀ।
ਹਾਂਜੀ ਹਾਂਜੀ।
ਬੌਲੀ ਅਜੇ ਵੱਛੀ ਥੱਲੇ ਚੌਵੀ ਪੱਚੀ ਕਿਲੋ ਤਿਆਰ ਹੈ, ਚੌਵੀ ਕੁ ਕਿਲੋ ਤਿਆਰ ਹੋਊਗਾ ਮੇਰੇ ਕੋਲ।
ਅੱਛਾ ਠੀਕ, ਚੌਵੀ ਕਿਲੋ।
ਹਾਂ, ਮਗਰ ਫੀਮੇਲ ਕਾਫ ਆ,
ਖੋਲੋ ਜੀ। ਅੱਛਾ ਫੀਮੇਲ ਆ ਗਈ, ਬੱਚੀ ਆ ਗਈ ਮਗਰ, ਤੇ ਬੜੀ ਸੋਹਣੀ ਵੈੜ ਬਾਈ ਜੀ। ਕਿੰਨਾ ਕਰ ਜੂ ਫਿਰ ਦੋ ਸੁਣਾ ਸੁਣੋ?
ਵੱਛੀ ਤੀਹ ਪਲੱਸ ਹੀ ਚੱਲੇਗੀ ਸੰਦੀਪ ਵੀਰ ਮਗਰ।
ਤੀਹ ਪਲੱਸ ਹੀ ਚੱਲੂਗੀ।
ਹਾਂ,
ਲਓ ਜੀ, ਤੀਹ ਪਲੱਸ ਹੀ ਕਰੋ ਜੀ। ਵੈੜ ਵੇਖੋ, ਕੁਆਲਿਟੀ ਦੇਖੋ ਵੈੜ ਤੇ। ਤੇ ਧੋ ਲਓ ਵੀ ਜੀ, ਲੰਮੇ ਤੋਰੋ ਮਾੜਾ ਜਿਹਾ। ਵਾਹ ਲਓ ਤਾਂ ਥਣੇ ਚੰਗੇ ਥਣ ਲੈਵਾ ਨਹੀਂ ਵਿਖਾ ਦੇ। ਵਾਹ ਚੁਆ ਪਸਮਾ ਵਧੀਆ ਬਿਲਕੁਲ ਜੀ।
ਪਰਸੋਂ ਸੂਈ ਵੱਛੀ ਆ ਜੀ,
ਹਾਂਜੀ ਚੁਆਈ ਚੋ ਵਧੀਆ ਹੈ ਜੀ।
ਬਹੁਤ ਸਾਫ ਹੈ, ਇੱਕ ਨੰਬਰ ਵੈੜ ਚੋਂ
ਬਸ ਆ ਜਾਓ ਜੀ, ਆ ਜਾਓ ਆ ਜਾਓ ਆ ਜਾਓ। ਫਾਰਮਰ ਨੂੰ ਇਕੱਠੀਆਂ ਕੀਤੀਆਂ ਸਾਰੀਆਂ ਜੀ।
ਫਾਰਮਾ ਮਾਲ ਹੁੰਦਾ ਹੀ ਫਾਰਮਾ।
ਠੀਕ ਹੈ ਠੀਕ ਹੈ। ਅਮਰ ਜੀ ਫਿਰ ਬਾਈ ਜੀ ਇਹਦਾ ਫਿਰ ਮੁੱਲ ਇਹਦਾ ਮੁੱਲ ਜੀ ਇਹਦਾ
ਹਾਂਜੀ ਸੰਦੀਪ ਵੀ, ਮੁੱਲ ਕਰਾਉਣ ਨੂੰ ਭਾਵੇਂ ਇੱਕ ਤੀਹ ਕਰਾ ਲਈਏ, ਭਾਵੇਂ ਇੱਕ ਪੈਂਤੀ ਕਰਵਾ ਲਈਏ ਜੀ, ਠੀਕ ਹੈ, ਇੱਕ ਲੱਖ ਸੱਤ ਹਜ਼ਾਰ ਦੀ ਦਵਾਂਗੇ।
ਇੱਕ ਲੱਖ ਸੱਤ ਹਜ਼ਾਰ ਦੇਣੀ ਆ।
ਹਾਂ, ਅਜੇ ਵੈੜ ਦੀ ਨਾ ਥੋੜੀ ਚੁਆਈ ਕਰ ਦਿੱਤੀ ਆ, ਵੇਖਿਓ ਕੋਈ ਟਾਈਮ ਨਹੀਂ ਸ਼ੈਮ ਨਹੀਂ ਆ, ਸਾਫ ਸੁਥਰੀਆਂ ਵੈੜਾਂ ਨੇ ਆਪਣਾ।
ਚਲੋ ਲੈ ਹਾਂਜੀ ਹਾਂਜੀ ਹੂੰ ਚਲੋ ਇੱਕ ਲੱਖ ਸੱਤ ਹਜ਼ਾਰ ਦੇਣੀ ਹੈ ਜੀ।
ਹਾਂ, ਇੱਕ ਲੱਖ ਸੱਤ ਹਜ਼ਾਰ ਦੀ।
ਚਲੋ ਠੀਕ ਆਪਣਾ ਵਿਖਾ ਦੇ, ਬਹੁਤ ਵਧੀਆ ਚੰਗੇ ਚੈੱਕ ਕਰਾ ਦੇ।
ਮਾੜਾ ਫੇਸ ਬਿਊਟੀ ਵਿਖਾ ਦਿਓ।
ਚਲੋ ਤੇ ਆਹ ਬਾਈ ਜੀ ਫਿਰ ਦੋ ਨੰਬਰ ਵਾਲੀ।
ਇਹ ਵੀ ਸੰਦੀਪ ਵੀਰ ਇੱਕੋ ਦਿਨ ਦੀਆਂ ਸੂਈਆਂ ਨੇ, ਪਰਸੋਂ ਸੂਈ ਆ, ਇਹਦੀ ਵੀ ਬੱਚੀ ਆ ਮਗਰ।
ਅੱਛਾ ਇਹ ਵੀ ਦੂਜਾ ਸੂਆ ਜੀ, ਦੂਜਾ ਸੂਆ ਠੀਕ ਆ।
ਹਾਂ, ਇਹ ਦੂਜਾ ਸੂਆ ਵੀ, ਇਹ ਵੀ ਵੈੜ, ਹਾਂ ਬਹੁਤ ਚੰਗੀ ਵੈੜ ਆ।
ਆ ਵੀ ਦਿਖਾਓ ਜੀ
ਹਾਂ,
ਕਿੰਨਾ ਬੋਲਾ ਜੀ ਥੱਲੇ ਫਿਰ?
ਸਾਰਾ ਬੱਚੀ ਬਣਨੀ ਹੈ ਜੇ, ਦੁੱਧ ਤੀਹ ਤੋਂ ਪਲੱਸ ਹੀ ਕੱਢੇਗੀ ਵੈੜ। ਹੁਣ ਤੇਈ ਕਿਲੋ ਬਾਈ ਕਿਲੋ ਦੇ ਲਾਗੇ ਬੰਨੇ ਬਰਾਬਰ ਹੀ ਚੱਲਣ ਡੀਆਂ ਦੋਵੇਂ।
ਅੱਛਾ ਬਰਾਬਰ ਹੀ ਹੈ ਵੀਰੇ ਜੀ। ਇਹ ਵੀ ਖੋਲੋ ਖੋਲੋ ਤੋਰੋ। ਲਓ ਜੀ ਹੈ ਆ ਨਾਲਾ ਨੂਣਾ ਚੈੱਕ ਕਰਾ ਦੇ ਜਿਹੜੇ ਹੋ ਗਏ।
ਵੇਨਸ ਵਗੈਰਾ ਵਿਖਾ ਦਿਓ,
ਆ ਦਿਖਾ, ਚੰਗੇ ਦੁੱਧ ਵਾਲੀ ਵੈੜ ਆ ਜੀ। ਬਾਕੀ ਥਣ ਬੜਾ ਵਧੀਆ ਲੱਗਾ ਕਹਿੰਦੇ ਜੀ।
ਕੁਆਲਿਟੀ ਬਹੁਤ ਹੈ, ਬਰੀਕੀਆਂ ਬਹੁਤ ਹੈ ਬੱਚੀ ਦੀ,
ਕਿੰਨਾ ਕਰੂ ਬਾਈ ਜੀ ਇਹ?
ਤੀਹ ਪਲੱਸ ਹੀ ਚੱਲਣਗੀਆਂ ਵੈੜਾਂ।
ਤੀਹ ਪਲੱਸ ਹੀ ਚੱਲੂਗੀ।
ਸਾਰਾ ਸੈੱਟ ਤੀਹ ਪਲੱਸ ਵਾਲਾ ਹੀ ਹੈ।
ਹਾਂਜੀ ਵਾਹ ਜੀ ਠੀਕ ਆ। ਆਜੋ ਵੀਰ ਜੀ ਆਜੋ, ਫੇਸ ਕੁਆਲਿਟੀ ਦਿਖਾ ਦਿਓ, ਬਹੁਤ ਸੋਹਣੀ ਵੈੜ ਆ।
ਫੇਸ ਵਿਖਾ ਦਿਓ ਮਾੜਾ ਜਿਹਾ ਬੱਚੀ ਦਾ,
ਮਾੜਾ ਬੈਕ ਨਾ ਥਣ ਵਿਖਾ ਦੇ ਚੰਗੀ ਤਰ੍ਹਾਂ ਖੜਾ ਕੇ ਵੀਰੇ।
ਖਿਲਾਰਿਓ ਖਿਲਾਰਿਓ।
ਠੀਕ ਆ, ਆਜੋ ਆਜੋ। ਵੱਛੀ ਮਾਰੀ ਜੀ ਇਹਦੇ ਵੀ।
ਇਹਦੇ ਬੱਚੀ ਬੱਚੇ ਅੰਦਰ ਬੰਨੇ ਜੀ।
ਅੱਛਾ ਬੱਚੇ ਅੰਦਰ ਬਣੇ, ਠੀਕ ਆ।
ਇਹਦਾ ਮੁੱਲ ਜੀ?
ਇਹਦਾ ਮੁੱਲ ਵੀ ਸੰਦੀਪ ਜੀ ਇੱਕ ਪੰਦਰਾਂ ਕਰ ਲਈ, ਇੱਕ ਵੀਹ ਕਰ ਲਈ, ਇਹ ਪੂਰੇ ਲੱਖ ਦੀ ਦੇ ਦਾਂਗੇ।
ਲੱਖ ਦੀ ਦੇਣੀ ਆ।
ਹਾਂ, ਦੇਣੀ ਆ ਪੂਰੇ ਲੱਖ ਦੀ।
ਚਲੋ ਇੱਕ ਲੱਖ ਰੁਪਏ ਦੇਣੇ, ਕੋਈ ਛੋਟ ਛਾੜ ਕਰ ਦੇਣਗੇ।
ਇਹ ਨਹੀਂ ਕਿ ਕੋਈ ਟਾਈਮ ਨਹੀਂ ਸ਼ੈਮ ਨਹੀਂ ਆ, ਡੰਗ ਤੇ ਡੰਗ ਦੀਆਂ ਵੈੜਾਂ, ਦੁੱਧ ਵਾਲੀਆਂ ਵੈੜਾਂ, ਜਿੰਨੀਆਂ ਚਵਾਈ ਕਰਾਂਗੇ ਉਨੀਆਂ ਵੱਛੀਆਂ ਬਣਦੀਆਂ।
ਤੇ ਹਾਂਜੀ ਹਾਂਜੀ, ਬਸ ਬਸ ਬਸ, ਠੀਕ।
ਇਹ ਨਹੀਂ ਹੈ ਇਹ ਸਾਫ ਸੂਫ ਵੈੜਾਂ ਨੇ।
ਤੇ ਆਹ ਬਾਈ ਜੀ ਫਿਰ ਇੱਧਰ ਹੋ ਜਾਓ ਮਾੜਾ ਜਿਹਾ ਨੇੜੇ ਕੇ ਵਿਖਾਈ, ਇੱਧਰ ਵਿਖਾਈ ਮਾੜਾ।
ਇੱਧਰੋਂ ਜੋ ਮਾੜਾ ਜਿਹਾ ਵਿਖਾ ਲਓ, ਇੱਧਰੋਂ ਵਿਖਾਇਓ। ਕੰਪੀਟੀਸ਼ਨ ਵਾਲੀ ਵੈੜ ਆ,
ਹਾਂ
ਦੁੱਧ ਵੱਛੀ ਚਰ ਕੱਢੂਗੀ ਪੰਜਾਹ ਦੇ ਨੀਅਰ ਅਬਾਊਟ।
ਹਾਂਜੀ ਹਾਂਜੀ। ਹੁਣ ਕਿੰਨਾ ਜੀ?
ਪਿੱਛੋਂ ਹੁਣ ਵੱਛੀ ਸੰਦੀਪ ਵੀਰ ਬੱਤੀ ਤੇਤੀ ਬੱਤੀ ਬੱਤੀ ਪਲੱਸ ਚੱਲਣ ਦੀ ਬੌਲੇ 'ਚ।
ਤੀਹ ਪਲੱਸ ਵਾਲੇ, ਠੀਕ ਹੈ। ਬੋਲ ਬੱਚੀ ਮਗਰ ਇਹਦੇ ਵੀ
ਅੱਜ ਚੌਥਾ ਦਿਨ ਆ ਉਹਨੂੰ ਸੂਈ ਨੂੰ। ਹਾਂ, ਅੱਜ ਮੇਰੇ ਖਿਆਲ ਨਾਲ ਦੁੱਧ ਦਾ ਬਣ ਹੀ ਜਾਏਗਾ ਇਹਦਾ।
ਫਿਰ ਇਹ ਵੀ ਖੋਲੋ। ਲੋ ਜੀ, ਇਹ ਵੀ ਕਰੋ ਚੈੱਕ, ਬਹੁਤ ਸੋਹਣੀ ਵੈੜ ਹੈ, ਕੰਪੀਟੀਸ਼ਨ ਵੈੜ ਹੈ ਜੀ। ਹੁਣ ਮੰਨ ਕੇ ਚਲੋ ਇਹੋ ਜਿਹੀ ਵੈੜ ਹੀ ਕੰਪੀਟੀਸ਼ਨ ਲੜਦੀਆਂ ਮੇਲਿਆਂ ਦੇ, ਦੁੱਧ ਵਾਲੀ ਆ, ਰਿਕਾਰਡ ਵਾਲੀ ਆ।
ਇਹਦੀ ਵੀ ਵੱਛੀ ਆ ਨਾ, ਵੱਛੀ ਇਹਦੀ,
ਲੈ ਚਲੋ ਜੀ।
ਇਹਦਾ ਬੱਚਾ ਜੇ, ਇਹਦਾ ਬੱਚਾ, ਹਾਂ ਇਹਦਾ ਬੱਚਾ
ਹਾਂਜੀ ਬੱਚਾ ਜੀ, ਬਹੁਤ ਚੰਗੀ ਵੈੜ ਹੈ ਜੀ।
ਬਹੁਤ ਸਾਫ ਹੈ, ਕੰਪੈਕਟ ਅਡਰ ਹੈ, ਬਹੁਤ ਚੰਗੀ ਵੱਛੀ ਹੈ।
ਬਸ ਠੀਕ, ਆ ਜਾਓ ਵੀਰੇ, ਆ ਜਾਓ ਆ ਜਾਓ ਆ ਜਾਓ, ਲੈ ਚਲੋ। ਬਾਜੀ ਫਿਰ ਇਹਦੀ ਕੀਮਤ ਆ?
ਇਹਦੀ ਸੰਦੀਪ ਵੀਰ ਫੋਨ ਤੇ ਕਰ ਲਾਂਗੇ ਜੀ।
ਅੱਛਾ ਫੋਨ ਤੇ ਹੋਊਗੀ ਜੀ, ਚਲੋ ਇਹਦੀ ਫੋਨ ਤੇ ਹੋਊਗੀ ਜੀ ਕੀਮਤ।
ਹਾਂ, ਉਹਦੀ ਫੋਨ ਤੇ ਕਰ ਲਾਂ।
ਇੱਕ ਵਾਰੀ ਫਿਰ ਇੱਧਰ ਵਿਖਾ ਦੇ, ਨਾਲਾਂ ਨੂੰ ਚੈੱਕ ਕਰਾ ਦੇ।
ਇਧਰੋਂ ਵੀ ਵੇਂਸ ਵਗੈਰਾ ਸਾਰੇ ਚੈੱਕ ਕਰਵਾ ਦਿਓ ਬੱਚੀ ਦੀ।
ਵਾਹ ਠੀਕ ਆ, ਚਲੋ। ਤੇ ਆਹ ਹੈ ਜੀ ਇਹ ਗੱਭਣ।
ਇਹ ਸੂਈ ਵੀ ਹੈ ਸੰਦੀਪ ਵੀਰ, ਇਹ ਥੱਲੇ ਪੂਰਾ ਅਠਾਈ ਕਿਲੋ ਦੁੱਧ ਤਿਆਰ ਆ।
ਅੱਛਾ ਅਠਾਈ ਕਿਲੋ,
ਹਾਂ, ਇਹਨੂੰ ਸੂਈ ਨੂੰ ਵੀਹ ਦਿਨ ਹੋ ਗਏ, ਪੂਰੀ ਦੁੱਧ ਤੇ ਉਤਰੀ ਵੀ ਆ।
ਠੀਕ ਆ ਵੀਰੇ, ਇਹ ਵੀ ਖੋਲੋ।
ਹਾਂ, ਇਹਨੂੰ ਵਿਖਾ ਦੇ, ਤੋਰ ਤੋਰ ਦੋ।
ਲਓ ਜੀ ਅਠਾਈ ਕਿਲੋ ਤੋਂ ਤਿਆਰ ਹੈ ਜੀ ਇਹ ਵੀ।
ਇਹ ਕੰਡੇ ਲਾਵਾਂ ਦੁੱਧ ਆ
ਮਈਆਂ ਮੁਈਆਂ ਬੰਦ ਕੀਤੀਆਂ ਬਾਜੀ ਫਿਰ?
ਸੰਦੀਪ ਵੀਰ। ਹੁਣ ਮਈਆਂ ਦਾ ਲਾਟ ਗਾਈਆਂ ਦਾ ਆਇਆ ਵਾ, ਮੈਂ ਮੁੜ ਕੇ ਮਈਆਂ ਦਾ ਇਦਾਂ ਕਰਕੇ।
ਹਾਂਜੀ ਅਗਲੇ ਮਈਆਂ ਆ ਜਾਓ ਹੁਣ। ਇਹਦੇ ਮਗਰ ਬੱਚਾ ਕੀ ਹੈ ਜੀ?
ਇਹਦਾ ਬੱਚਾ ਹੀ ਜੇ ਮੇਲ ਕਾਫ।
ਬੱਚਾ ਮਗਰ ਹੈ ਜੀ ਇਹਦੇ, ਇਹ ਵੀ ਚੈੱਕ ਕਰਾ ਦਿਓ।
ਹਾਂ,
ਆ ਆ ਜਾਓ ਜੀ, ਆ ਜਾਓ। ਬੈੜ ਬਹੁਤ ਵੱਡੀ ਹੈ, ਬੰਦਾ ਹੀ ਆਪਣਾ ਨਿੱਕਾ ਜਿਹਾ ਲੱਗੀ ਜਾਂਦਾ। ਹਾਂ ਗਾਵਾਂ ਵੱਡੀਆਂ ਜੀ ਬਿਲਕੁਲ।
ਗਾਵਾਂ ਸਾਰੀਆਂ ਵੱਡੀਆਂ ਨੇ, ਛੇ ਵੈੜਾਂ ਸੇਲ ਵੀ ਹੋ ਗਈਆਂ ਨੇ ਵਿੱਚੋਂ।
ਅੱਛਾ
ਹਾਂਜੀ, ਗਿਆਰਾਂ ਸੀਗੀਆਂ।
ਤੇ ਬਾਜੀ ਫਿਰ ਇਹਦੀ ਕੀਮਤ
ਇਹ ਵੀ ਸੰਦੀਪ ਵੀਰ ਇੱਕ ਪੰਜ ਦੀ ਦੇ ਦਾਂਗੇ।
ਇੱਕ ਲੱਖ ਪੰਜ ਹਜ਼ਾਰ ਦੀ।
ਹਾਂ, ਯੈਸ ਨੋ ਹੀ ਆ, ਘੱਟ ਵੱਧ ਕੋਈ ਨਹੀਂ।
ਯੈਸ ਨੋ ਹੀ ਹੈ ਜੀ ਇਹ।
ਇੱਕ ਵਾਰੀ ਦਿਖਾ ਦਿਓ ਭਾਜੀ।
ਇੱਧਰ ਬਾਹਰ ਨੇੜੇ ਹੋ ਗਈ ਤੇ ਬਸ ਛੋਟ ਛਾੜ ਹੀ ਹੋਣੀ ਹੈ ਜਿਹਦੇ ਵਿੱਚ। ਚਲੋ ਮੇਰਾ ਭਰਾ ਵਾਲਾ ਵੀਰ ਨਹੀਂ ਬਾਲਾ ਨਹੀਂ ਹੋਣਾ।
ਹਾਂ, ਇਹ ਥੱਲੇ ਪੂਰਾ ਕੰਡੇ ਲਾਵਾ ਅਠਾਈ ਤੋਂ ਪਲੱਸ ਹੀ ਹੋਊਗਾ, ਅਠਾਈ ਤੋਂ ਘੱਟ ਨਹੀਂ ਹੋਊਗਾ।
ਠੀਕ ਆ ਚਲੋ।
ਹਾਂ
ਤੇ ਉਹ ਵੀ ਰਾਜ ਸੂਈ ਲਾ ਦੀ ਆ।
ਹਾਂਜੀ, ਉਹ ਵਿਖਾ। ਹੂੰ ਇਹ ਸੰਦੀਪ ਵੀਰ ਥੋੜੀ ਸਾਫ਼ ਕਰਤੀ ਵੈੜ ਹੁਣ, ਥਣਾਂ ਤੋਂ ਪਤਾ ਲੱਗਦਾ ਵਾ ਵੱਛੀ ਆ।
ਅੱਛਾ ਠੀਕ ਆ। ਬੱਚਾ ਕਿ ਬੱਚੀ ਜੀ?
ਇਹ ਕੱਲ ਦੀ ਸੂਈ ਵੀ ਆ। ਤੋਰ ਰਜੇਸ਼ ਹੋ ਗਈ।
ਅੱਛਾ ਕੱਲ ਦੀ। ਬਾਜੀ ਕਿੰਨਾ ਦੁੱਧ ਕਰੂਗੀ ਇਹ?
ਇਹ ਸੰਦੀਪ ਵੀਰ ਪੰਤਾਲੀ ਸੰਤਾਲੀ ਕਿਲੋ ਨਾਪੀ ਜਾਊਗੀ।
ਪੰਤਾਲੀ ਸੰਤਾਲੀ ਵੈਰੀ ਬਹੁਤ।
ਹੁਣ ਤੀਹ ਕਿਲੋ ਬੌਲਾ ਹੈਗਾ ਉਹਦਾ ਤਾਂ ਸੇਮ ਹੀ ਚੱਲਣ ਡਈ, ਉਹ ਕਿਲੋ ਦੋ ਕਿਲੋ ਵੱਧ ਚੱਲਦੀ ਹੋਊਗੀ।
ਹਾਂ ਲਓ ਜੀ ਵੱਛੀ ਨਾ ਵੱਛੀ ਜੀ, ਵੱਛੀ ਮਗਰ ਆ ਗਈ ਆ।
ਵੱਛੀ ਇਹਦੀ
ਤੇ ਬੈਠ ਅਡਰ ਮੜਾ ਔਰ ਥੱਲੇ ਰੱਖੀ ਮੜਾ ਐ ਚੰਗੀ ਤਰ੍ਹਾਂ ਬਹਿ ਕੇ ਵਿਖਾ ਦੇ। ਬਸ ਠੀਕ ਆ
ਅਜੇ ਸਾਫ਼ ਕਰਤੀ ਆ ਥੋੜੀ ਜੀ।
ਠੀਕ ਆ।
ਹੂੰ ਜੇਰ ਜੂਰ ਫਸਟ ਆਇਆ, ਫਸਟ ਕਾਪ ਹੈਗੀ ਹੈ।
ਹੂੰ ਇਹਦਾ ਮੁੱਲ ਜੀ?
ਇੱਕ ਲੱਖ ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਪੰਦਰਾਂ ਹਜ਼ਾਰ ਦੀ। ਬਸ ਠੀਕ ਆ, ਬਸ ਆਹੀ ਹੈ ਜੀ।
ਆਹੀ ਮਾਲ ਹੈ Sandeep ਜੀ।
ਇੱਕ ਵਾਰੀ ਕੈਮਰਾ ਫਿਰ ਘੁਮਾ ਦਿਓ ਤੇ ਦੇਖੋ ਆਹੀ ਵੈੜ ਆ ਵੀਰ ਕੋਲ ਜੀ। ਤੇ ਬਾਕੀ ਮੇਰਾ ਵੀਰ ਜਿਹਨੇ ਵੀ ਲੈਣੀ ਆ ਬਾਈ ਨੇ ਕੰਟੈਕਟ ਤੇ ਫੋਨ ਗੱਲਬਾਤ ਕਰ ਲਿਆ ਜੀ। ਤੇ ਅਮਰ ਜੀ ਬੋਲ ਦਿਓ ਫਿਰ ਨੰਬਰ ਆਪਣਾ।
ਪਚਾਨਵੇਂ ਜ਼ੀਰੋ ਗਿਆਰਾਂ ਦੋ ਹਜ਼ਾਰ ਪੰਜ,
ਚਲੋ ਠੀਕ ਹੈ, ਠੀਕ, ਹਾਂਜੀ
ਰੰਧਾਵਾ ਪੈਲਸ, ਉਧਰੋਂ ਬਟਾਲੇ ਵੱਲੋਂ ਆਈਏ, ਆਪਣਾ ਨੀਅਰ ਰਵਿਦਾਸ ਚੌਂਕ, ਠੀਕ ਹੈ ਜੀ, ਨਾਲ ਹੀ ਕੋਠੀ ਆਪਣਾ।
ਠੀਕ ਹੈ, ਚਲੋ ਠੀਕ ਬਾਈ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਇੱਕ ਨਾ।